ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਮੈਨੂੰ ਕਿਸੇ ਦੀਆਂ ਨਹੀਂਓ ਲੋੜਾਂ, ਆਪੇ ਬੇੜਾ ਪਾਰ ਲਾਉਣਗੇ। ਮੈਨੂੰ ਕਿਸੇ ਦੀਆਂ ਨਹੀਂਓ ਲੋੜਾਂ, ਆਪੇ ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ ਜੀ, ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ ਜੀ, ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਆਏ ਤੇਰੇ ਦਰ ਉੱਤੇ ਨਾਮ ਤੇ ਸਵਾਲੀ ਜੀ, ਭਰੋ ਸਾਡੀ ਝੋਲੀ, ਦਰੋਂ ਜਾਈਏ ਨਾ ਖਾਲੀ ਜੀ। ਆਏ ਤੇਰੇ ਦਰ ਉੱਤੇ ਨਾਮ ਤੇ ਸਵਾਲੀ ਜੀ, ਭਰੋ ਸਾਡੀ ਝੋਲੀ, ਦਰੋਂ ਜਾਈਏ ਨਾ ਖਾਲੀ ਜੀ। ਮੈਂ ਤੇ ਬਾਬਾ ਜੀ ਨੂੰ ਦੁੱਖੜਾ ਸੁਣਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਨੂੰ ਦੁੱਖੜਾ ਸੁਣਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ ਜੀ, ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ ਜੀ, ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਦੂਰੋਂ ਦੂਰੋਂ ਸੰਗਤਾਂ ਨੇ ਦਰ ਉੱਤੇ ਆਈਆਂ ਜੀ, ਆਪਣਾ ਬਣਾ ਲੋ, ਕਰੋ ਰਹਿਮਤਾਂ ਸਵਾਈਆਂ ਜੀ। ਦੂਰੋਂ ਦੂਰੋਂ ਸੰਗਤਾਂ ਨੇ ਦਰ ਉੱਤੇ ਆਈਆਂ ਜੀ, ਆਪਣਾ ਬਣਾ ਲੋ, ਕਰੋ ਰਹਿਮਤਾਂ ਸਵਾਈਆਂ ਜੀ।
ਮੈਂ ਤੇ ਚਰਨਾਂ 'ਚ ਸੀਸ ਝੁਕਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤੇ ਚਰਨਾਂ 'ਚ ਸੀਸ ਝੁਕਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ ਜੀ, ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ ਜੀ, ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਲੱਖਾਂ ਦਰ ਦੇਖੇ ਤੇਰੇ ਦਰ ਜਿਹਾ ਹੋਰ ਨਾ, ਦਰ ਤੇਰੇ ਉੱਤੇ ਕਦੀ ਆਵੇ ਕੋਈ ਥੋੜ ਨਾ। ਲੱਖਾਂ ਦਰ ਦੇਖੇ ਤੇਰੇ ਦਰ ਜਿਹਾ ਹੋਰ ਨਾ, ਦਰ ਤੇਰੇ ਉੱਤੇ ਕਦੀ ਆਵੇ ਕੋਈ ਥੋੜ ਨਾ। ਮੈਂ ਵੀ ਬਾਬਾ ਜੀ ਤੋਂ ਭੁੱਲ ਬਖਸ਼ਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਵੀ ਬਾਬਾ ਜੀ ਤੋਂ ਭੁੱਲ ਬਖਸ਼ਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ ਜੀ, ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ ਜੀ, ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।